ਉਹੀ ਬੰਦਾ ਇਲੈਕਟ ਹੋਵੇ। ਇੱਕ ਇਲੈਕਟੋਰਲ ਸਿਸਟਮ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਇੱਥੇ ਕੋਈ ਧੱਕਾ ਨਹੀਂ ਚੱਲਦਾ। ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ, ਬਟ ਇੱਕ ਵੋਟ ਪਵੇ। ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਝੂਠੀਆਂ ਪੈਣ। ਹੁਣ ਇਹ ਸਿਸਟਮ ਨੂੰ, ਵੋਟ ਚੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਣ ਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ। ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15,000 ਫਾਰਮ ਹੀ ਭਰ ਕੇ ਦੇਵਾਂਗੇ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ। ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ, ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ, ਇੱਥੇ ਕੀ ਹੋਇਆ। ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ, ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ। ਅੱਗੇ ਇਸੇ ਤੋਂ ਐਮਐਲਏ ਬਣਨਾ ਹੈ, ਇਸੇ ਤੋਂ ਐਮਪੀ ਬਣਨਾ ਹੈ। ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਣਾਤੇ। ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ, ਸਾਡੇ ਨਾਲ ਚੱਲੋ ਘਰ ਘਰ, ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ, ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਹੈ। ਤੇ 130 ਬੰਦੇ ਹੈ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਐਨਆਰਆਈ, ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਜਾਂ ਇਲੈਕਸ਼ਨਸ ਵੇਲੇ ਇੱਥੇ ਸੀਗੇ ਹੀ ਨਹੀਂ, ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੂਠੀ ਵੋਟ ਹੀ ਪੈਣੀ ਹੈ, ਇੱਕ ਬੂਥ ਤੇ 300 ਤੋਂ ਉੱਤੇ ਝੂਠੀ ਵੋਟ ਪੈਣੀ ਹੈ, ਤੇ ਸਾਡੇ ਕੋਲ ਤਾਂ ਫਿਰ 173 ਬੂਥ ਹੈ।
ਮੈਡਮ ਮਰੇ
ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ?
ਮੈਂ ਤੁਹਾਨੂੰ ਇੱਕ ਬੂਥ 'ਚ 300 ਤੋਂ ਉੱਤੇ ਝੂਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ, ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ। ਉਦੋਂ ਸਾਨੂੰ ਪਤਾ ਹੈ, ਅਸੀਂ ਡੋਰ ਟੂ ਡੋਰ ਕੀਤਾ ਹੈ, ਸਾਰੇ ਅਸੀਂ ਕੱਢ ਕੇ ਲਿਆਏ ਹਾਂ। ਇੱਕ ਬੂਥ ਤੋਂ ਸਿਰਫ ਉਹਨੂੰ ਹਰਾਉਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ।
ਮੈਡਮ, ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ, ਫਿਰ ਵੀ ਮਰੇ ਬੰਦੇ ਦੀ ਵੋਟ ਕੱਟੀ ਕਿਉਂ ਨਹੀਂ ਜਾਂਦੀ?
ਇਹੀ ਤਾਂ ਸਿਸਟਮ ਹੈ। ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲ ਇਹ 20 ਵਾਰ ਜਾਏ ਆ, ਜੇ ਉਹ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ, ਜੇ ਤੁਹਾਨੂੰ ਸੀਐਮ ਦਾ ਇੰਨਾ ਖੌਫ ਹੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ, ਹੈ ਨਾ? ਮੈਂ ਹੁਣ ਅੰਮ੍ਰਿਤਸਰ ਈਸਟ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ, ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ, ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦਿਓ, ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ। ਵੀ ਤੁਸੀਂ ਕਹਿ ਦਿੰਦੇ ਹੋ ਐਮਐਲਏ ਨੇ ਕੰਮ ਨਹੀਂ ਕੀਤਾ, ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ। ਹੁਣ
ਪਰ ਮੈਮ, ਫਿਰ ਉਹ ਚੀਜ਼ਾਂ ਬੇਮਾਇਨੇ ਨੇ। ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਵੋਟਾਂ ਦੀ ਸੋਧ ਹੁੰਦੀ ਹੈ, ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਪ੍ਰਸ਼ਾਸਨ ਵੱਲੋਂ ਬਕਾਇਦਾ, ਤਾਂ ਫਿਰ ਉਹ ਕੀ ਚੀਜ਼ ਹੈ?
ਝੂਠੀ ਇਲੈਕਸ਼ਨ ਹਾਂ ਬਿਲਕੁਲ ਹਾਂ, ਉਹ ਝੂਠ ਹੈ, ਉੱਥੇ ਐਡ ਹੁੰਦੀਆਂ ਨੇ, ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ, ਉਦੋਂ ਕ੍ਰਾਸ ਲੱਗਿਆ। ਇਹਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ, ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ। ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਵੀ ਉਹਦੇ 'ਚ ਕਿੰਨੇ ਨਾਮ ਹੈ, ਕੀ ਹੈ। ਫਿਰ ਪ੍ਰੀਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ, ਆ ਜਿਹੜੇ ਆਪ ਆ ਗਏ, ਬੰਦਾ ਹੋਰ ਸੀ, ਆਧਾਰ ਕਾਰਡ ਕਿਸੇ ਹੋਰ ਦਾ ਸੀ, ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ, ਇੱਕ ਬੂਥ ਦੀ ਐਕਸਰਸਾਈਜ਼ ਹੈ, ਸਾਰੇ ਹਿੰਦੁਸਤਾਨ ਦੀ ਲਾ ਲਓ।
ਨਹੀਂ, ਤੁਹਾਡੀ ਹੁਣ ਪਾਰਟੀ ਵੱਲੋਂ ਇਹ ਡਿਊਟੀ ਲੱਗੀ ਹੈ ਸਾਰੇ?
ਆ ਸਾਰੇ ਡੈਥ ਸਰਟੀਫਿਕੇਟਸ ਆ ਸਾਰੇ।
ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ। ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ, ਉਹ ਡੈਥ ਸਰਟੀਫਿਕੇਟ ਹੈ ਉਹ ਬੰਦਿਆਂ ਦੇ ਜਿਹੜੇ ਮਰ ਗਏ, ਇਹ ਅਸੀਂ ਕਢਾਏ ਹੈ, ਫੈਮਿਲੀਜ਼ ਨਾਲ ਖੜੀ ਹੈ, ਤੇ ਜਿਹੜੇ NRI ਬਾਹਰ ਹੈ ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਹੈ।
ਫੈਮਲੀਜ਼ ਖੜੀਆਂ ਵਿੱਚ ਨਾਲ।
ਪ੍ਰੈਜ਼ਾਈਡਿੰਗ ਅਫਸਰ ਦਾ ਐਫੀਡੇਵਿਟ ਲੱਗਿਆ ਹੋਇਆ, ਮੇਰੇ ਤੇ ਧੱਕਾ ਕੀਤਾ ਜਾ ਰਿਹਾ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ। ਫਿਰ ਇੰਜ ਤਾਂ ਫਿਰ ਇਹ ਸਾਨੂੰ ਕਦੇ ਬਣਨ ਹੀ ਨਹੀਂ ਦੇਣਗੇ।
ਤੇ ਮੈਮ, ਲੋਕਤੰਤਰ ਕਿੱਥੇ ਰਹਿ ਗਿਆ ਫਿਰ?
ਹੈ ਹੀ ਨਹੀਂ, ਖਤਮ ਹੋ ਗਿਆ। ਇਹਦੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ। ਇਹੀ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ, ਬੰਦਿਆਂ ਦੀ ਡਿਊਟੀ ਲਾ ਦਿਓ, ਅਸੀਂ ਆਪਣੇ ਸਾਈਨ ਕਰਕੇ ਆਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ, ਸਾਡੇ ਗੱਲੇ ਚੋਂ ਕੱਢ ਲਓ।
ਪਰ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋਲ ਐਫੀਡੇਵਿਟ ਮੰਗਿਆ ਸੀ ਪਹਿਲਾਂ ਵੀ ਐਫੀਡੇਵਿਟ ਦਿਓ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ।
ਉਹ ਐਫੀਡੇਵਿਟ ਇਹਦੇ ਨਾਲ ਹੀ ਲੈ ਕੇ ਜਾਣਗੇ ਨਾ। ਦੇਖੋ, ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਾਹੀਦੇ ਹੁੰਦੇ ਆ, ਉਹਦੇ ਤਹਿਤ ਹੀ ਅਸੀਂ ਮੁਹਿੰਮ ਚਲਾਈ ਹੈ। ਕੱਲ੍ਹ ਘੱਟ ਤੋਂ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਾਈ ਹੈ। ਅਸੀਂ ਪੂਰੀ ਬਾਈਂਡ ਕਰਾ ਕੇ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਓਨੇ ਸਿਗਨੇਚਰਸ ਪਹੁੰਚ ਜਾਣ ਜਿਹਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਤੇ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ, ਸਿਸਟਮ ਕਿਵੇਂ ਚੱਲ ਰਿਹਾ, ਇਲੈਕਟੋਰਲ ਸਿਸਟਮ ਗਲਤ ਹੈ, ਇਹਦਾ ਮਤਲਬ EVM machine ਗਲਤ ਹੈ, ਇਹਨੂੰ ਛੱਡੋ।
ਇੱਕ ਉਹਨੇ ਮੈਡਮ ਇਹ ਵੀ ਆਈ ਸਰਕਾਰ ਆਮ ਪਾਰਟੀ ਦੀ, ਫਿਰ ਜਿੱਤਿਆ ਕੌਂਸਲਰ ਅਕਾਲੀ ਦਲ ਦਾ ਸੀ ਉਹ।
ਕਿਸ
ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਭੁੰਜੇ ਸੀ, ਹੁਣ ਉਹਨੂੰ ਕਿਵੇਂ ਜਿਤਾ ਲੈਂਦੇ? ਹੁਣ ਸਾਰਾ ਵਾਰਡ ਤਾਂ ਨਹੀਂ ਮਾਰ ਦਿੰਦੇ। ਦੇਖੋ, ਬੂਥ 'ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ। ਮਰਿਆ ਸਾਰੇ ਬੰਦਿਆਂ ਨੂੰ ਮਾਰ ਕੇ ਮੈਕਸਿਮਮ ਸਾਰੇ ਮਰਿਆਂ ਦੀਆਂ ਤਾਂ ਪਾਤੀਆਂ ਹੈ ਨਾ, ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ, ਹੋਰ ਕਿੰਨੀਆਂ ਹੋਰ ਲੈ ਕੇ ਆਂਦੇ, ਉਹਦੇ ਨਾਲ ਵੀ ਨਹੀਂ ਸੀ ਜਿੱਤ ਰਿਹਾ। ਫਿਰ ਉਹਨਾਂ ਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿੱਛੇ ਹੈ, ਵੀ ਇਹਨੂੰ ਸਪੋਰਟ ਕਰ ਦਿਓ, ਵੀ ਕਾਂਗਰਸ ਵਾਲਾ ਬਣੇ।
ਮੈਡਮ, ਵੋਟ ਦੀ ਸੂਚੀ ਕਿਵੇਂ ਬਣਨੀ ਚਾਹੀਦੀ, ਵੋਟ ਕਿਵੇਂ ਪੋਲ ਹੋਣੀ ਚਾਹੀਦੀ ਹੈ?
ਕਿਸ ਤਰ੍ਹਾਂ VOTING ਹੋਣੀ ਚਾਹੀਦੀ ਹੈ? ਕਿਉਂਕਿ ਮਸ਼ੀਨ 'ਤੇ ਤਾਂ ਵਿਸ਼ਵਾਸ ਉੱਠ ਗਿਆ।
ਮੈਂ ਤੁਹਾਨੂੰ ਉਹੀ ਦੱਸਿਆ, ਬਾਹਰ ਵੀ ਇੱਕ ਸਿਸਟਮ ਹੈ, ਬੈਲਟ ਪੇਪਰ ਸਿਸਟਮ ਹੈ। ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ, ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ, ਬੰਦਾ ਉੱਥੇ ਜਾਂਦਾ ਹੈ, ਉੱਥੇ ਜਾ ਕੇ ਬੈਲਟ ਦੇ ਵਿੱਚ ਆਪਣੀ ਵੋਟ ਪਾ ਆਉਂਦਾ ਨਾਲ ਆਪਣਾ।
ਪਰ ਡਿਮਾਂਡ ਤਾਂ ਬਹੁਤ ਚਿਰ ਤੋਂ ਚੱਲੀ ਆ ਰਹੀ ਹੈ ਬੈਲਟ ਦੀ, ਪਰ ਬੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਮ।
ਹਾਂਜੀ, ਹੁਣ ਅਸੀਂ ਇਹ ਲੜਾਈ ਲੜ ਰਹੇ ਹਾਂ। ਦੇਖੋ, ਸਾਡੀ ਇਲੈਕਸ਼ਨ ਨੂੰ ਟਾਈਮ ਹੈ।
ਲੱਗਦਾ ਮੈਮ ਹੁਣ ਹੋਏਗਾ ਵੋਟ?
ਜੇ Election Commission of India fair ਹੈ ਤੇ ਉੱਥੇ ਇੱਕ ਇਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲੀਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ, ਚੰਗੇ ਪੋਲੀਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਕਦੇ ਨਹੀਂ ਜਿੱਤ ਪਾਣਗੇ ਜੇ ਇਹੀ ਸਿਸਟਮ ਰਿਹਾ, ਕਿਉਂਕਿ ਹੌਲੀ ਹੌਲੀ ਉਹ ਛੱਡ ਜਾਣਗੇ। ਕਿਉਂ ਇੰਝ ਹੀ ਤੁਸੀਂ ਜਿਤਾਣਾ, ਫਿਰ ਫਾਇਦਾ ਕੀ? ਮਸ਼ੀਨਾਂ, ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ 15 ਲੱਖ ਦੇ ਦਿਓ, 15,000 ਵੋਟ ਲੈ ਲਓ। ਮੈਂ ਕਿਉਂ ਦੇਵਾਂ? ਮੇਰੀ ਤਾਂ ਸਾਲ ਦੀ ਪੈਨਸ਼ਨ ਹੈ, ਮੈਂ ਕਿਉਂ ਦੇਵਾਂ ਕਿਸੇ ਨੂੰ?
ਕਿਸ ਤਰ੍ਹਾਂ ਕਰ ਲੈਣਾ ਸੀ ਉਹਨੇ 15 ਲੱਖ ਦੇ ਕੇ ਤੇ 15,000?
ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ। ਉਹਨੇ ਦੱਸਿਆ ਮੈਨੂੰ, ਬੰਬੇ ਤੋਂ ਆਇਆ ਸੀ, ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦਿਓ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ। ਕਹਿੰਦਾ ਜਦੋਂ ਉਹਨੂੰ ਖੋਲ੍ਹਣਗੇ, ਔਨ ਕਰਨਗੇ, ਜਦੋਂ ਹੀ ਉਹਨੂੰ ਖੋਲ੍ਹ ਕੇ ਔਨ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁੱਕੀ।
ਪਹਿਲੀ 15,000 ਵੋਟ ਤੁਹਾਡੀ ਆਊ, ਬਾਅਦ ਚ ਗਿਣਤੀ ਹੋਈ ਜਾਵੇ।
Is it possible?
ਤੁਸੀਂ ਅਪਣਾਈ ਉਹ ਪਾਲਿਸੀ?
ਇਹ ਪੋਸੀਬਿਲਿਟੀ ਹੈ ਮੈਮ?
ਜੇ ਮੈਂ ਪਾਲਿਸੀ ਅਪਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ। ਜ਼ਿੰਦਗੀ 'ਚ ਅਪਣਾਣੀ ਹੈ ਹੁਣ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਜਿੱਤੇ ਸੀ ਉਹਨਾਂ ਨੇ ਪਾਲਿਸੀ ਅਪਣਾਈ ਹੋਏਗੀ ਫਿਰ, ਜਿਹੜੇ ਜਿੱਤੇ ਸੀ ਤੁਹਾਡੇ ਆਪੋਜੀਸ਼ਨ।
ਲੱਗਦਾ ਨਹੀਂ ਕਿ ਮੈਡਮ ਉਸ ਬੰਦੇ ਦੇ ਉੱਪਰ ਕਾਰਵਾਈ ਕਰਾਉਣੀ ਚਾਹੀਦੀ ਸੀ ਤੁਹਾਡੇ ਵੱਲੋਂ?
ਹਾਂਜੀ,
ਤੁਹਾਡੇ ਵੱਲੋਂ ਕਾਰਵਾਈ ਕਰਾਉਣੀ ਚਾਹੀਦੀ ਸੀ ਉਸ ਬੰਦੇ ਦੇ ਉੱਪਰ, ਕਾਹ ਦਾ ਕਿਸੇ ਹੋਰ ਪੋਲੀਟੀਕਲ ਬੰਦੇ ਕੋਲ ਜਾ ਕੇ ਵੀ ਇਸ ਤਰ੍ਹਾਂ ਦਾ ਕੰਮ ਕਰ ਸਕਦਾ।
ਉਹ ਬੰਦਾ ਜਦੋਂ ਮੇਰੇ ਕੋਲ ਆਇਆ, 5 ਮਿੰਟ ਬਾਅਦ ਹੀ ਗਾਇਬ ਹੋ ਗਿਆ।
ਪਰ ਤੁਸੀਂ ਤਾਂ ਮਨਾ ਕਰਤਾ, ਉਹ ਕੀ ਪਤਾ ਕਿਸੇ ਹੋਰ ਨੂੰ ਹਾਇਰ ਨਾ ਕੀਤਾ ਹੋਵੇ।
ਉਹ ਹਾਂ, ਉਹ ਗਿਆ ਗਿਆ ਉਹ। ਹੁਣ ਮੈਨੂੰ ਕੀ ਪਤਾ ਕਿਹਦੇ ਕੋਲ ਗਿਆ, ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ।
ਮੈਡਮ, ਹੁਣ ਕੌਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਏ ਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ?
ਕੋਈ ਹੋ ਸਕਦਾ ਕੁਝ ਵੀ ਕਰ ਸਕਦੇ ਹੈ। ਜਿਸ ਹਿਸਾਬ ਨਾਲ ਇਹ ਹੈ ਤਾਂ ਕੁਝ ਵੀ ਹੋ ਸਕਦਾ। ਹੋ ਸਕਦਾ ਮਰਿਆਂ ਚੋਂ ਕੋਈ ਜ਼ਿਆਦਾ ਵੋਟਾਂ ਲੈ ਜਾਏ।
ਸਿਸਟਮ ਸਾਰਾ ਵਿਗੜਿਆ, ਇਹ ਵੀ ਸੁਧਰੇਗਾ ਕਿਸ ਤਰ੍ਹਾਂ ਮੈਮ?
ਜਦੋਂ ਤੱਕ police administration, political leaders, Election Commission of India, Election Commission of Punjab, sorry judiciary ਇਕੱਠੇ ਹੋ ਕੇ ਡਿਸਾਈਡ ਨਹੀਂ ਕਰਦੇ। ਦੇਖੋ, ਅਸੀਂ ਲੋਕ ਜਦੋਂ ਗਲਤ ਲੀਡਰ ਚੁਣਦੇ ਆ ਨਾ, ਗਲਤ ਲੀਡਰ ਕਮਿਸ਼ਨਰ ਪੁਲਿਸ ਨੂੰ ਵੀ ਤੰਗ ਕਰਦਾ ਹੈ। ਤੁਸੀਂ ਜਾ ਕੇ ਪੁਲਿਸ ਕਮਿਸ਼ਨਰਸ ਨੂੰ ਪੁੱਛ ਲਓ ਜਿੰਨਿਆਂ ਦੀ ਹਿਸਟਰੀ ਹੋਈ ਹੈ, ਕਦੇ ਸਿੱਧੂ ਪਰਿਵਾਰ ਨੇ ਤੁਹਾਨੂੰ ਕਦੇ ਵੀ ਇੱਕ ਫੋਨ ਕੀਤਾ ਹੋਵੇ ਵੀ ਇਹਨਾਂ ਨੂੰ, ਸਾਡੇ ਬੰਦੇ ਨੂੰ ਧੱਕਾ ਕਰਨ ਦਿਓ? ਤੁਸੀਂ ਕਾਰਪੋਰੇਸ਼ਨ 'ਚ ਜਾ ਕੇ ਪੁੱਛ ਲਓ, ਮੇਅਰ ਸਾਹਿਬ ਨੂੰ ਪੁੱਛ ਲਓ, ਅੱਜ ਦੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਪੁੱਛ ਲਓ ਕਿ ਮੈਂ ਕੰਮ ਰੋਜ਼ ਉਹਨਾਂ ਨੂੰ ਕਹਿੰਦੀ ਹਾਂ, ਕਿ ਮੈਂ ਕਦੇ ਤੁਹਾਨੂੰ ਕਿਹਾ ਵੀ ਗਲਤ ਬੰਦੇ ਦਾ ਸਾਥ ਦਿਓ? ਇਹ ਜੇ ਤੁਸੀਂ ਇਹੋ ਜਿਹੇ ਲੀਡਰ ਹੀ ਨਹੀਂ ਚੁਣੋਗੇ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਵੀ ਇੰਝ ਹੀ ਕੰਮ ਹੋਵੇ ਕਿ ਬਿਲਕੁਲ ਤੁਹਾਨੂੰ ਵਿਸ਼ਵਾਸ ਹੋਵੇ ਵੀ ਤੁਸੀਂ ਜਿਹਦੇ ਕੋਲ ਜਾ ਰਹੇ ਹੋ ਉੱਥੇ ਤੁਹਾਡੀ ਸੁਣੀ ਜਾਊਗੀ, ਹੈ ਨਾ? ਅਲਟੀਮੇਟਲੀ ਪਰਮਾਤਮਾ ਦੇਖ ਰਿਹਾ। ਸੱਚ ਨੂੰ ਜਿੱਤਣਾ ਚਾਹੀਦਾ। ਨਹੀਂ ਤਾਂ ਉਹ ਬੰਦਾ ਜਿਹੜਾ ਦਰ ਦਰ ਦੀ ਧੱਕੇ ਖਾ ਕੇ ਨਾਰਾਜ਼ ਹੋ ਜਾਂਦਾ ਹੈ ਨਾ, ਫਿਰ ਉਹ ਵੈਪਨ ਵੀ ਚੱਕਦਾ। ਮੈਂ ਜੇਲ੍ਹਾਂ 'ਚ ਜਾ ਕੇ ਬਹੁਤ ਆਰਟ ਆਫ ਲਿਵਿੰਗ ਦੇ ਪ੍ਰੋਗਰਾਮਸ ਕਰਾਏ ਹੈ। ਮੈਂ ਤੁਹਾਨੂੰ ਦੱਸਾਂ, ਉੱਥੇ 80% ਲੋਕ ਬੇਦਾਗ ਹੈ, ਕਿਉਂਕਿ ਉੱਥੇ ਉਹ ਬੰਦੇ ਹੈ, ਡਰਾਈਵਰ ਹੈ, ਜਿਨ੍ਹਾਂ ਦੇ ਮਾਲਕਾਂ ਨੇ, ਅਮੀਰ ਮਾਲਕਾਂ ਦੇ ਮੁੰਡਿਆਂ ਨੇ ਬੰਦੇ ਕੁਚਲੇ ਹੋਏ ਆ, ਮਾਰੇ ਹੋਏ ਆ। ਆਪ ਨਹੀਂ ਅੰਦਰ, ਉਹਨਾਂ ਦਾ ਕੋਈ ਗਰੀਬ ਨੌਕਰ ਜਾਂ ਗਰੀਬ ਡਰਾਈਵਰ ਜਾਂ ਕੋਈ ਗਰੀਬ ਬੰਦਾ ਉਹ ਅੰਦਰ ਬੈਠਾ ਉਸ ਕੇਸ 'ਚ। ਐਂਡ ਜਾਂ ਉਹੀ ਜੀ ਜ਼ਮੀਰ ਵਾਲਾ ਜਿਹੜਾ ਕਹਿੰਦਾ ਮੇਰੇ ਸਾਹਮਣੇ ਮੇਰੀ ਭੈਣ ਦੀ ਇੱਜ਼ਤ ਲੁੱਟ ਰਹੇ ਸੀ, ਮੇਰੀ ਮਾਂ ਦੀਆਂ ਚੂੜੀਆਂ ਉਤਾਰ ਰਹੇ ਸੀ, ਮੈਂ ਵੀ ਮਾਰੂੰਗੀ। ਮੇਰੇ ਸਾਹਮਣੇ ਮੇਰੇ ਪਰਿਵਾਰ ਨੂੰ ਹੱਥ ਲਾਉਂਗੇ ਜਾਂ ਕਿਸੇ ਨੂੰ ਵੀ ਹੱਥ ਲਾਉਂਗੇ, ਮੈਂ ਸੜਕਾਂ ਤੇ ਰੁਕਦੀ ਹਾਂ।
ਮੈਮ, ਕੋਈ ਡੈਪੂਟੇਸ਼ਨ ਮਿਲਣ ਦਾ ਪ੍ਰੋਗਰਾਮ ਹੈ ਇਲੈਕਸ਼ਨ ਕਮਿਸ਼ਨ ਨੂੰ?
ਦੇਖੋ, ਸਾਡੇ ਵੱਲੋਂ ਸਾਡੀ ਪਾਰਟੀ ਦਾ ਪ੍ਰੈਜ਼ੀਡੈਂਟ ਮਿਲ ਰਿਹਾ। ਅਸੀਂ ਪੰਜਾਬ ਲੈਵਲ ਤੇ ਪੂਰੇ ਪੰਜਾਬ ਨਾਲ, ਰਾਜਾ ਵੜਿੰਗ ਜੀ ਨਾਲ ਸਾਡੇ ਪ੍ਰਧਾਨ ਹੈ, ਅਸੀਂ ਫਾਰਮ ਭਰ ਲਈਏ। ਇਹ ਸਾਰੇ ਫਾਰਮ ਲੈ ਕੇ ਅਸੀਂ ਪੰਜਾਬ ਇਲੈਕਸ਼ਨ ਕਮਿਸ਼ਨ ਕੋਲ ਜਾਵਾਂਗੇ, ਹੈ ਨਾ? ਅਸੀਂ ਸੀਐਮ ਨੂੰ ਵੀ ਰਿਪਰੈਜ਼ੈਂਟੇਸ਼ਨ ਦੇਵਾਂਗੇ ਵੀ ਭਾਈ ਜੀ, ਤੁਸੀਂ ਤਾਂ ਸੱਚੀ ਸੁੱਚੀ ਸਰਕਾਰ ਕਹਿ ਰਹੇ ਸੀ, ਸੱਚੀ ਸੁੱਚੀ ਵੋਟਾਂ ਤਾਂ ਬਣਾ ਦਿਓ ਵੀ ਇੱਕ ਵਾਰ ਸਾਨੂੰ ਵੀ ਤਾਂ ਪਤਾ ਹੋਵੇ। ਹਰ ਬੰਦੇ ਕੋਲ ਲਿਸਟ ਅਸੈਸੇਬਲ ਹੋਣੀ ਚਾਹੀਦੀ ਹੈ, ਹਰ ਬੰਦੇ ਕੋਲ ਕੰਪਿਊਟਰ ਤੇ ਆਣੀ ਚਾਹੀਦੀ ਹੈ ਲਿਸਟ। ਪਹਿਲਾਂ ਤੋਂ ਆਣੀ, ਅੱਜ ਤੋਂ ਆਣੀ ਚਾਹੀਦੀ ਹੈ ਵੀ ਆਹ ਬੰਦੇ ਜ਼ਿੰਦਾ ਹੈ, ਇਹ ਬੰਦੇ ਵੋਟਰ ਹੈ, ਤੇ ਜਿਹੜਾ ਬੰਦੇ ਨੇ ਕਰੈਕਟ ਕਰਨੀ ਹੈ ਆਪਣੇ ਕੰਪਿਊਟਰ ਤੇ ਕਰੈਕਟ ਕਰ ਲੇ, ਤੇ ਜਿਹੜਾ ਬੰਦਾ ਗਲਤ ਲਿਖਾਵੇ ਉਹਨੂੰ ਨਾਲ ਦੀ ਨਾਲ ਜੇਲ੍ਹ ਹੋਵੇ।
ਉਹਨੂੰ ਪਨਿਸ਼ਮੈਂਟ ਤਾਂ ਦਿਓ। ਇਹ ਥੋੜੀ 2 ਕਰੋੜ ਤੇ ਜੇਬ 'ਚ ਪਾਏ ਤੇ ਚੁੱਕ ਕੇ ਜਿਹੜੀ ਮਰਜ਼ੀ ਲਿਸਟ ਕੱਢ ਦੋ। ਇਹ ਪੈਸੇ ਨਾਲ ਪੰਜਾਬ ਨਹੀਂ ਚੱਲਿਆ, ਨਾ ਚੱਲਣਾ।
ਠੀਕ।
ਠੀਕ।